ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਇਹਨਾਂ ਅੰਬਾਂ ਤੋਂ ਬਹੁਤ ਹੀ ਵਧੀਆ ਠੰਡੀ ਠੰਡੀ ਖੀਰ। ਤੇ ਜੇਕਰ ਇਹਨਾਂ ਅੰਬਾਂ ਤੋਂ ਇੱਕ ਵਾਰੀ ਤੁਸੀਂ ਗਰਮੀਆਂ ਦੇ ਸੀਜ਼ਨ 'ਚ ਇਸ ਤਰ੍ਹਾਂ ਦੀ ਖੀਰ ਬਣਾ ਕੇ ਖਾ ਲਈ ਨਾ, ਤੇ ਜਿੰਨਾ ਚਿਰ ਅੰਬਾਂ ਦਾ ਸੀਜ਼ਨ ਹੈ ਤੁਸੀਂ ਇਸ ਤਰ੍ਹਾਂ ਦੀ ਹੀ ਖੀਰ ਬਣਾ ਕੇ ਖਾਓਗੇ। ਇਹ ਬਹੁਤ ਹੀ ਸਵਾਦ ਬਣਦੀ ਹੈ। ਤੇ ਆਓ ਹੁਣ ਖੀਰ ਬਣਾਉਣਾ ਸ਼ੁਰੂ ਕਰਦੇ ਹਾਂ। ਜਿਹਦੇ ਵਾਸਤੇ ਆਪਾਂ ਲਵਾਂਗੇ ਇੱਕ ਭਾਰੇ ਤਲੇ ਦੀ ਕੜਾਈ, ਤੇ ਕੜਾਈ ਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ। ਭਾਵੇਂ ਜਿਹੜੀ ਕੜਾਈ ਹੈ ਜਾਂ ਜੋ ਵੀ ਭਾਂਡਾ ਹੈ ਭਾਰੇ ਤਲੇ ਦਾ ਹੈ, ਫਿਰ ਵੀ ਥੋੜਾ ਜਿਹਾ ਪਾਣੀ ਜ਼ਰੂਰ ਪਾਵਾਂਗੇ, ਦੁੱਧ ਥੱਲੇ ਨਹੀਂ ਲੱਗੇਗਾ। ਤੇ ਪਾਣੀ ਦੇ ਨਾਲ ਹੀ ਹੁਣ ਮੈਂ ਕੜਾਈ ਵਿੱਚ ਪਾਉਣ ਲੱਗੀ ਹਾਂ 1 ਲੀਟਰ ਫੁੱਲ ਫੈਟ ਦਾ ਦੁੱਧ। ਤੇ ਦੁੱਧ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਹੋ, ਮੈਂ ਫੁੱਲ ਫੈਟ ਦਾ ਲਿਆ ਹੈ, ਚੁਆਵਾਂ ਪੈਕੇਟ ਵਾਲਾ, ਜਿਹੜਾ ਤੁਹਾਡੇ ਕੋਲ ਘਰ ਵਿੱਚ ਹੋਵੇ ਉਹਦੇ ਨਾਲ ਤੁਸੀਂ ਇਹ ਖੀਰ ਬਣਾ ਸਕਦੇ ਹੋ। ਤੇ ਹੁਣ ਇੱਥੇ ਦੁੱਧ ਨੂੰ ਨਾ ਇੱਕ ਉਬਾਲਾ ਆਉਣ ਤੱਕ ਗਰਮ ਕਰਾਂਗੇ, ਯਾਨੀ ਕਿ ਇੱਕ ਉਬਾਲਾ ਦਵਾਵਾਂਗੇ। ਤੇ ਥੋੜੀ ਦੇਰ ਤੱਕ ਜਦੋਂ ਦੁੱਧ 'ਚ ਉਬਾਲਾ ਆ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਭਿੱਜੇ ਹੋਏ ਚੌਲ। ਇੱਥੇ ਚੌਥਾ ਕੁ ਕੱਪ ਚੌਲ ਲੈ ਕੇ ਤੇ ਮੈਂ ਇਹਨਾਂ ਨੂੰ 20 ਕੁ ਮਿੰਟ ਪਾਣੀ 'ਚ ਭਿਓ ਦਿੱਤਾ ਸੀ। ਚੰਗੀ ਤਰ੍ਹਾਂ ਫੁੱਲ ਗਏ ਨੇ ਤੇ ਇਹ ਸੌਫਟ ਵੀ ਹੋ ਗਏ ਨੇ। ਤੇ ਇਹਨਾਂ ਨੂੰ ਨਾ ਮੈਂ ਹੁਣ ਇਸ ਤਰ੍ਹਾਂ ਹੱਥ ਨਾਲ ਪ੍ਰੈਸ ਕਰਦੇ ਹੋਏ ਨਾ ਥੋੜਾ ਜਿਹਾ ਤੋੜ ਲਵਾਂਗੀ, ਠੀਕ ਹੈ। ਭਾਵੇਂ ਮੈਂ ਇੱਥੇ ਟੋਟਾ ਚੌਲ ਹੀ ਲਏ ਨੇ, ਫਿਰ ਵੀ ਇਹਨਾਂ ਨੂੰ ਮੈਂ ਇਸ ਤਰ੍ਹਾਂ ਕਰਕੇ ਤੋੜ ਲਵਾਂਗੀ ਤੇ ਇਹ ਹੋਰ ਛੋਟੇ ਹੋ ਜਾਣਗੇ ਤੇ ਖੀਰ ਜਿਹੜੀ ਹੈ ਬੜੀ ਵਧੀਆ ਗਾੜੀ ਮਲਾਈਦਾਰ ਬਣੇਗੀ। ਜੇ ਵੱਡੇ ਚੌਲ ਹੋਣ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਤੋੜ ਲਵੋ। ਤੇ ਫਿਰ ਇਹ ਰਿੱਝਦੇ ਹੋਏ ਦੁੱਧ ਦੇ ਵਿੱਚ ਪਾ ਦੇਵਾਂਗੇ। ਬਹੁਤ ਹੀ ਵਧੀਆ ਖੀਰ ਬਣਦੀ ਹੈ, ਮਿਕਸ ਵੀ ਛੇਤੀ ਹੋ ਜਾਂਦੀ ਹੈ ਜੇ ਇਸ ਤਰ੍ਹਾਂ ਦੇ ਤੋੜ ਕੇ ਚੌਲ ਪਾਈਏ ਨਾ। ਤੇ ਗੈਸ ਦੀ ਫਲੇਮ ਨੂੰ ਨਾ ਫੁੱਲ ਕਰਕੇ ਤੇ ਇਹਨਾਂ ਨੂੰ ਆਪਾਂ ਉਦੋਂ ਤੱਕ ਚਲਾਉਣਾ ਹੈ ਜਦ ਤੱਕ ਚੌਲ ਪਾਉਣ ਤੋਂ ਬਾਅਦ ਦੁਬਾਰਾ ਦੁੱਧ ਵਿੱਚ ਉਬਾਲਾ ਨਹੀਂ ਆ ਜਾਂਦਾ। ਨਹੀਂ ਤੇ ਕੀ ਹੁੰਦਾ ਕਿ ਕਈ ਵਾਰੀ ਚੌਲ ਥੱਲੇ ਬੈਠ ਜਾਂਦੇ ਨੇ ਤੇ ਥੋੜੇ ਥੋੜੇ ਜਿਹੇ ਢੇਲੇ ਜਿਹੇ ਵੀ ਵੱਜ ਜਾਂਦੇ ਨੇ, ਕਈ ਵਾਰ ਹੁੰਦਾ ਇਦਾਂ, ਹਮੇਸ਼ਾ ਨਹੀਂ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਇੱਕ ਉਬਾਲਾ ਆਉਣ ਤੱਕ ਚਲਾਉਂਦੇ ਰਹਿਣਾ ਹੈ। ਤੇ ਇੱਥੇ ਵੇਖੋ ਜੀ, ਚੌਲ ਪਾਉਣ ਤੋਂ ਬਾਅਦ ਨਾ ਇਹ ਵਧੀਆ ਰਿੱਝਣ ਲੱਗ ਪਿਆ ਹੈ ਨਾ, ਦੁੱਧ 'ਚ ਵੀ ਉਬਾਲਾ ਆ ਗਿਆ। ਤੇ ਹੁਣ ਆਪਾਂ ਕੀ ਕਰਾਂਗੇ, ਗੈਸ ਦੀ ਫਲੇਮ ਨੂੰ ਕਰਾਂਗੇ ਮੀਡੀਅਮ ਟੂ ਲੋ। ਤੇ ਫਲੇਮ ਨੂੰ ਮੀਡੀਅਮ ਟੂ ਲੋ ਕਰਕੇ ਨਾ ਇਹਨੂੰ ਆਪਾਂ ਹੁਣ ਰਿਝਾਣਾ ਹੈ। ਤੇ ਕਿਸ ਤਰ੍ਹਾਂ ਰਿਝਾਣਾ ਹੈ, ਇਹਨੂੰ ਥੋੜੀ ਦੇਰ ਢੱਕ ਦੇਣਾ ਹੈ। ਇੱਕ ਸਾਈਡ ਤੋਂ ਥੋੜਾ ਜਿਹਾ ਖੁੱਲਾ ਰੱਖਣਾ ਹੈ, ਪੂਰਾ ਨਹੀਂ ਢੱਕਣਾ, ਠੀਕ ਹੈ। ਪੂਰਾ ਢੱਕ ਦੇਵਾਂਗੇ ਤੇ ਦੁੱਧ ਉਬਲ ਕੇ ਬਾਹਰ ਗਿਰ ਸਕਦਾ ਹੈ। ਤੇ ਇਹਨੂੰ ਢੱਕ ਕੇ ਪਕਾਵਾਂਗੇ ਤੇ ਅੰਦਰ ਅੰਦਰ ਰਿੱਝ ਕੇ ਖੀਰ ਬਹੁਤ ਹੀ ਸਵਾਦ ਬਣੇਗੀ। ਤੇ ਜਦ ਤੱਕ ਦੁੱਧ ਔਰ ਚੌਲ ਰਿੱਝਦੇ ਨੇ ਨਾ, ਆਪਾਂ ਅੰਬ ਤਿਆਰ ਕਰ ਲੈਂਦੇ ਹਾਂ। ਤੇ ਇੱਥੇ ਮੈਂ ਲਏ ਨੇ 2 ਅੰਬ। ਤੇ ਹੁਣ ਇਹ ਅੰਬਾਂ ਨੂੰ ਆਪਾਂ ਪਹਿਲਾਂ ਛਿੱਲਾਂਗੇ। ਤੇ ਅੰਬ ਜਿਹੜੇ ਆਪਾਂ ਲੈਣੇ ਨੇ ਨਾ, ਉਹ ਵਧੀਆ ਪੀਲੇ ਜਿਹੇ ਰੰਗ ਦੇ ਹੋਣ, ਰੰਗ ਵੀ ਵਧੀਆ ਹੋਵੇ ਤੇ ਸਵਾਦ ਵੀ ਵਧੀਆ ਹੋਵੇ, ਯਾਨੀ ਕਿ ਇੱਕਦਮ ਮਿੱਠੇ ਹੋਣ। ਤੇ ਮੈਂ ਇੱਥੇ ਸਫੇਦਾ ਅੰਬ ਲਏ ਨੇ, ਬਹੁਤ ਹੀ ਮਿੱਠੇ ਨੇ। ਤੇ ਛਿੱਲਣ ਤੋਂ ਬਾਅਦ ਨਾ ਹੁਣ ਆਪਾਂ ਅੰਬਾਂ ਨੂੰ ਕੱਦੂਕਸ ਕਰਾਂਗੇ। ਨਾ ਇਹਨਾਂ ਨੂੰ ਮੈਸ਼ ਕਰਨਾ ਹੈ ਤੇ ਨਾ ਕੱਟਣਾ ਹੈ, ਇਹਨਾਂ ਨੂੰ ਕਰਾਂਗੇ ਆਪਾਂ ਕੱਦੂਕਸ। ਤੇ ਇਹ ਜਿਹੜੇ ਅੰਬ ਮੈਂ ਲਏ ਨਾ, 2 ਨੇ ਮੀਡੀਅਮ ਸਾਈਜ਼ ਦੇ, ਜੋ ਕਿ ਵਜ਼ਨ ਵਿੱਚ ਅੱਧਾ ਕਿਲੋ ਨੇ। ਤੇ ਵੇਖੋ ਜੀ, ਇਸ ਤਰ੍ਹਾਂ ਦਾ ਅੰਬ ਸਾਨੂੰ ਚਾਹੀਦਾ ਹੈ ਖੀਰ 'ਚ ਪਾਉਣ ਵਾਸਤੇ। ਥੋੜੇ ਥੋੜੇ ਜਿਹੇ ਰੇਸ਼ੇ ਦਿਖਦੇ ਪਏ ਨਾ, ਨਾ ਤੇ ਆਪਾਂ ਇਹਨੂੰ ਬੀਟ ਕਰਨਾ ਹੈ ਤੇ ਨਾ ਹੀ ਕੱਟਣਾ ਹੈ। ਬੀਟ ਕਰਨ ਨਾਲ ਬਹੁਤਾ ਗਾੜਾ ਜਿਹਾ ਪਲਪ ਹੋ ਜਾਏਗਾ ਤੇ ਕੱਟਣ ਨਾਲ ਉਹਦੇ ਪੀਸਸ ਹੋ ਜਾਣਗੇ, ਤੇ ਆਪਾਂ ਨੂੰ ਐਦਾਂ ਦਾ ਹੀ ਚਾਹੀਦਾ ਹੈ।
ਤੇ ਇੱਥੇ ਆਪਣੇ ਦੁੱਧ ਔਰ ਚੌਲ ਬਹੁਤ ਹੀ ਵਧੀਆ ਰਿੱਝਦੇ ਪਏ ਨੇ। ਇਹਨਾਂ ਨੂੰ ਆਪਾਂ ਇੱਕ ਵਾਰੀ ਚਲਾ ਲਾਂਗੇ ਤੇ ਜਿਹੜੀ ਸਾਈਡਾਂ ਤੇ ਮਲਾਈ ਜਿਹੀ ਇਕੱਠੀ ਹੋ ਜਾਂਦੀ ਹੈ ਨਾ, ਇਹਨੂੰ ਵੀ ਉਤਾਰ ਲਵਾਂਗੇ। ਨਾਲ ਨਾਲ ਉਤਾਰੀ ਜਾਵਾਂਗੇ। ਤੇ ਚੌਲ ਜਿਹੜੇ ਨਾ ਨਰਮ ਹੋਣੇ ਸ਼ੁਰੂ ਹੋ ਗਏ ਨੇ, ਇਹ ਦੇਖੋ। ਤੇ ਇਹਨਾਂ ਨੂੰ ਆਪਾਂ ਦੁਬਾਰਾ ਢੱਕ ਦੇਵਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਟੂ ਲੋ ਹੀ ਰੱਖਾਂਗੇ ਤੇ ਇਹਨੂੰ ਹੋਰ ਕੜਨ ਦੇਵਾਂਗੇ। ਕੜ ਕੜ ਕੇ ਖੀਰ ਬਹੁਤ ਹੀ ਸਵਾਦ ਬਣੇਗੀ। ਤੇ ਹੁਣ ਆਪਾਂ ਕੜਾਈ ਨੂੰ ਫਿਰ ਤੋਂ ਢੱਕ ਦੇਵਾਂਗੇ, ਪਰ ਢੱਕ ਕੇ ਛੱਡਣਾ ਨਹੀਂ ਹੈ, ਵਿੱਚ ਵਿੱਚ ਇਹਨਾਂ ਨੂੰ ਚਲਾਉਂਦੇ ਵੀ ਰਵਾਂਗੇ। ਤੇ ਇੱਥੇ ਚੌਲ ਪਾਉਣ ਤੋਂ ਬਾਅਦ ਹੁਣ ਤੱਕ ਇਹਨੂੰ ਪਕਾਉਂਦੇ ਹੋਏ ਨਾ 20 ਮਿੰਟ ਹੋ ਚੁੱਕੇ ਨੇ ਤੇ ਮੈਂ ਤੁਹਾਨੂੰ ਦਿਖਾਨੀ ਹੈ ਕਿ ਖੀਰ ਸਾਡੀ ਤਕਰੀਬਨ ਪੱਕ ਚੁੱਕੀ ਹੈ। ਤੇ ਤੁਸੀਂ ਵੇਖ ਸਕਦੇ ਹੋ ਪਹਿਲੇ ਨਾਲੋਂ ਕਾਫੀ ਗਾੜੀ ਹੋ ਗਈ ਹੈ। ਕੜ ਕੜ ਕੇ ਨਾ ਬਹੁਤ ਹੀ ਵਧੀਆ ਇੱਕਦਮ ਗਾੜੀ ਮਲਾਈਦਾਰ ਖੀਰ ਬਣੀ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇੱਥੋਂ ਸਾਈਡਾਂ ਤੋਂ ਫਿਰ ਇੱਕ ਵਾਰੀ ਲਾਹ ਲਾਂਗੇ ਮਲਾਈ ਵਗੈਰਾ ਜੋ ਵੀ ਹੈ। ਜਿਵੇਂ ਇੱਕ ਨਾਰਮਲ ਖੀਰ ਬਣਾਉਂਦੇ ਆ ਨਾ, ਉਵੇਂ ਆਪਾਂ ਇਹਨੂੰ ਕਾੜ ਕੇ ਬਣਾ ਕੇ ਤਿਆਰ ਕਰ ਲੈਣਾ ਹੈ। ਤੇ ਜਦੋਂ ਖੀਰ ਤਕਰੀਬਨ ਤਕਰੀਬਨ ਪੱਕ ਜਾਵੇ ਨਾ, ਯਾਨੀ ਕਿ ਬਿਲਕੁਲ ਪੱਕਣ ਵਾਲੀ ਹੀ ਹੋਵੇ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਇਹ ਮਿਲਕ ਮੇਡ, ਯਾਨੀ ਕਿ ਕੰਡੈਂਸ ਮਿਲਕ। ਤੇ ਮੈਂ ਮਿੱਠੇ ਦੀ ਥਾਂ, ਇਹਨੂੰ ਮਿੱਠਾ ਕਰਨ ਵਾਸਤੇ ਚੀਨੀ ਦੀ ਥਾਂ ਇਹਦੇ ਵਿੱਚ ਕੰਡੈਂਸ ਮਿਲਕ ਪਾ ਰਹੀ ਹਾਂ। ਇਹਦੇ ਨਾਲ ਖੀਰ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਏਗਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ। ਤੇ ਇਹਦੇ ਵਿੱਚ ਕੰਡੈਂਸ ਮਿਲਕ ਦੀ ਜਗ੍ਹਾ ਨਾ ਆਪਾਂ ਮਿਲਕ ਪਾਊਡਰ ਵੀ ਪਾ ਸਕਦੇ ਹਾਂ। ਪਹਿਲਾਂ ਠੰਡੇ ਦੁੱਧ ਵਿੱਚ ਘੋਲ ਕੇ ਫੇਰ ਪਾਣਾ ਹੈ। ਤੇ ਉਹ ਵੀ ਆਪਾਂ ਅੱਧਾ ਕੱਪ ਪਾਵਾਂਗੇ, ਉਹਦੇ ਨਾਲ ਖੀਰ ਗਾੜੀ ਹੋ ਜਾਏਗੀ। ਤੇ ਮਿਲਕ ਮੇਡ ਵੀ ਮੈਂ ਅੱਧਾ ਕੱਪ ਹੀ ਪਾਇਆ ਹੈ। ਤੇ ਇਹ ਪਾਉਣ ਨਾਲ ਕੀ ਹੈ ਕਿ ਆਪਾਂ ਨੂੰ ਖੋਏ ਵਗੈਰਾ ਪਾਉਣ ਦੀ ਲੋੜ ਨਹੀਂ ਪਏਗੀ, ਬਲਕਿ ਖੋਏ ਵਰਗਾ ਹੀ ਖੀਰ ਚੋਂ ਸਵਾਦ ਆਏਗਾ, ਬਹੁਤ ਹੀ ਵਧੀਆ। ਤੇ ਇਹ ਹੁਣ ਘੁਲ ਚੁੱਕਿਆ ਇਹਦੇ ਵਿੱਚ ਕੰਡੈਂਸ ਮਿਲਕ। ਤੇ ਹੁਣ ਆਪਾਂ ਇਹਦੇ ਵਿੱਚ ਆਪਣੀ ਮਰਜ਼ੀ ਤੇ ਥੋੜੇ ਜਿਹੇ ਡਰਾਈ ਫਰੂਟਸ ਪਾ ਲਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਥੋੜੇ ਜਿਹੇ ਭਿੱਜੇ ਤੇ ਛਿੱਲੇ ਹੋਏ ਬਦਾਮ। ਇਹਨਾਂ ਨੂੰ ਮੈਂ ਪਾਣੀ ਵਿੱਚ ਭਿਉਣ ਤੋਂ ਬਾਅਦ ਛਿੱਲ ਕੇ ਤੇ ਇਸ ਤਰ੍ਹਾਂ ਦਾ ਕੱਟ ਲਿਆ ਲੰਬਾ ਲੰਬਾ, ਤੇ ਤੁਸੀਂ ਬਿਨਾਂ ਭਿੱਜੇ ਵੀ ਪਾ ਸਕਦੇ ਹੋ। ਤੇ ਥੋੜੇ ਜਿਹੇ ਪਿਸਤੇ ਵੀ ਪਾਏ ਨੇ ਕੱਟ ਕੇ। ਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਚਰੌਂਜੀ। ਚਰੌਂਜੀ ਦਾ ਸਵਾਦ ਨਾ ਖੀਰ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਤੁਸੀਂ ਆਪਣੀ ਮਨਪਸੰਦ ਡਰਾਈ ਫਰੂਟਸ ਪਾ ਸਕਦੇ ਹੋ, ਔਰ ਕਿੰਨੇ ਪਾਣੇ ਆ ਕੁਆਂਟੀਟੀ ਵੀ ਤੁਸੀਂ ਆਪਣੇ ਅਨੁਸਾਰ ਪਾ ਸਕਦੇ ਹੋ, ਜਿੰਨੇ ਕਿ ਤੁਹਾਨੂੰ ਇਹਦੇ ਵਿੱਚ ਪਸੰਦ ਹੋਣ, ਹੈ ਨਾ। ਕਿਸ਼ਮਿਸ਼ ਵੀ ਪਾ ਸਕਦੇ ਹੋ, ਕਾਜੂ ਵੀ ਪਾ ਸਕਦੇ ਹੋ। ਤੇ ਮੈਂ ਪਿਸਤਾ, ਬਦਾਮ ਤੇ ਚਰੌਂਜੀ ਪਾਈ ਹੈ। ਤੇ ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਕਰ ਦਿੱਤਾ ਹੈ ਮਿਕਸ। ਤੇ ਇਹਦੇ ਵਿੱਚ ਮੈਂ ਇਲਾਇਚੀ ਵਗੈਰਾ ਦਾ ਫਲੇਵਰ ਨਹੀਂ ਪਾਉਣ ਲੱਗੀ ਹਾਂ, ਕਿਉਂਕਿ ਅੱਜ ਮੈਂ ਇਹਦੇ ਵਿੱਚ ਅੰਬ ਦਾ ਫਲੇਵਰ ਲਿਆਣਾ ਹੈ। ਅੰਬ ਵਾਲੀ ਖੀਰ ਬਣਾ ਰਹੇ ਹਾਂ, ਬਹੁਤ ਹੀ ਵਧੀਆ, ਬਹੁਤ ਸਵਾਦ। ਜੇ ਤੁਸੀਂ ਪਾਣਾ ਚਾਹੁੰਦੇ ਹੋ ਇਲਾਇਚੀ ਪਾ ਲਓ, ਪਰ ਮੈਂ ਨਹੀਂ ਪਾਵਾਂਗੀ, ਠੀਕ ਹੈ। ਤੇ ਇਹ ਹੁਣ ਸਾਡੀ ਖੀਰ ਜਿਹੜੀ ਹੈ ਦੇਖੋ ਤਿਆਰ ਹੈ ਬਿਲਕੁਲ। ਤੇ ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਕਿਉਂਕਿ ਇਹਦੇ ਵਿੱਚ ਹਜੇ ਆਪਾਂ ਅੰਬ ਪਾਣਾ ਹੈ ਤੇ ਹੋਰ ਜ਼ਿਆਦਾ ਗਾੜੀ ਹੋਏਗੀ। ਇਸ ਕਰਕੇ ਥੋੜੀ ਜਿਹੀ ਗੁੰਜਾਇਸ਼ ਰੱਖ ਕੇ ਇਹਨੂੰ ਓਨੀ ਕੁ ਪਤਲੀ ਰੱਖੋ, ਓਨੀ ਕੁ ਇਹਦੀ ਕੰਸਿਸਟੈਂਸੀ ਰੱਖੋ। ਤੇ ਇਹਨੂੰ ਹੁਣ ਆਪਾਂ ਕਰਾਂਗੇ ਪਹਿਲਾਂ ਪੂਰੀ ਤਰ੍ਹਾਂ ਠੰਡਾ।
ਤੇ ਇੱਥੇ ਵੇਖੋ ਜੀ, ਇਹ ਖੀਰ ਜਿਹੜੀ ਹੈ ਨਾ, ਇਹਨੂੰ ਮੈਂ ਰੂਮ ਟੈਂਪਰੇਚਰ ਤੇ ਠੰਡਾ ਕਰ ਲਿਆ। ਇਹ ਦੇਖੋ, ਪਹਿਲੇ ਨਾਲੋਂ ਗਾੜੀ ਵੀ ਹੋ ਗਈ ਹੈ ਨਾ ਠੰਡੀ ਹੋ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਦੂਕਸ ਕੀਤਾ ਹੋਇਆ ਅੰਬ। ਬਹੁਤ ਹੀ ਵਧੀਆ ਸਵਾਦ ਆ ਜਾਂਦਾ ਇਹਦਾ ਖੀਰ ਦੇ ਵਿੱਚ। ਇੱਕ ਸਿੰਪਲ ਜੀ ਚੀਜ਼ ਨੂੰ ਜੇ ਥੋੜਾ ਜਿਹਾ ਟਵਿਸਟ ਦੇ ਕੇ ਬਣਾ ਲਵੋ ਨਾ, ਕੋਈ ਚੀਜ਼ ਐਡ ਕਰਕੇ, ਤੇ ਉਹਦਾ ਸਵਾਦ ਬਹੁਤ ਹੀ ਵਧੀਆ ਹੋ ਜਾਂਦਾ ਹੈ, ਨਾਲੇ ਖਾਣ ਦਾ ਮਜ਼ਾ ਆ ਜਾਂਦਾ ਹੈ, ਸਵਾਦ ਹੀ ਆ ਜਾਂਦਾ ਹੈ। ਤੇ ਅੰਬਾਂ ਨੂੰ ਨਾ ਇਹਦੇ ਵਿੱਚ ਇੱਕਦਮ ਜ਼ੋਰ ਦੀ, ਮਤਲਬ ਘੋਲ ਘੋਲ ਕੇ ਮਿਕਸ ਨਹੀਂ ਕਰਨਾ, ਇਸ ਤਰ੍ਹਾਂ ਪੋਲਾ ਪੋਲਾ ਮਿਕਸ ਕਰਨਾ ਤਾਂ ਕਿ ਖੀਰ ਦਾ ਟੈਕਸਚਰ ਬਹੁਤ ਹੀ ਵਧੀਆ ਆਵੇ। ਤੇ ਇਹ ਮੈਂ ਰੂਮ ਟੈਂਪਰੇਚਰ ਤੇ ਠੰਡਾ ਕਰਕੇ ਫਿਰ ਇਹਦੇ ਵਿੱਚ ਅੰਬ ਪਾਏ ਨੇ। ਅੰਬ ਤੇ ਮੈਂ ਫ੍ਰਿਜ ਵਿੱਚ ਰੱਖ ਦਿੱਤੇ ਸੀ ਕੱਦੂਕਸ ਕਰਨ ਤੋਂ ਬਾਅਦ, ਪਰ ਤੁਸੀਂ ਖੀਰ ਨੂੰ ਠੰਡਾ ਕਰਕੇ ਵੀ ਇਹਦੇ ਵਿੱਚ ਅੰਬ ਮਿਕਸ ਕਰ ਸਕਦੇ ਹੋ, ਯਾਨੀ ਕਿ ਫ੍ਰਿਜ ਵਿੱਚ ਠੰਡਾ ਕਰਕੇ ਵੀ ਅੰਬ ਵੀ ਠੰਡੇ ਕਰ ਲਓ ਤੇ ਖੀਰ ਵੀ ਠੰਡੀ ਕਰ ਲਓ, ਤੇ ਉਦੋਂ ਵੀ ਮਿਕਸ ਕਰ ਸਕਦੇ ਹੋ। ਤੇ ਇਸ ਤਰ੍ਹਾਂ ਰੂਮ ਟੈਂਪਰੇਚਰ ਤੇ ਠੰਡੀ ਕਰਕੇ ਅੰਬ ਪਾ ਕੇ ਵੀ ਫ੍ਰਿਜ ਵਿੱਚ ਰੱਖ ਸਕਦੇ ਹੋ। ਆ ਦੇਖੋ ਤੁਸੀਂ, ਮਿਕਸ ਕਰਨ ਤੋਂ ਬਾਅਦ ਕਿੰਨੀ ਵਧੀਆ ਲੱਗ ਰਹੀ ਹੈ ਨਾ, ਬਹੁਤ ਹੀ ਵਧੀਆ ਟੈਕਸਚਰ ਆਇਆ, ਰੰਗਤ ਦੇਖੋ ਬਹੁਤ ਹੀ ਵਧੀਆ ਆਈ ਹੈ। ਅੰਬਾਂ ਦੇ ਸੀਜ਼ਨ ਵਿੱਚ ਅੰਬ ਤਾਂ ਆਪਾਂ ਰੋਜ਼ ਕੱਟ ਕੇ ਖਾਂਦੇ ਹੀ ਆ, ਮੈਂਗੋ ਸ਼ੇਕ ਵੀ ਬਣਾ ਕੇ ਪੀਂਦੇ ਹੀ ਆ, ਕਸਟਰਡ ਵੀ ਬਣਾ ਕੇ ਖਾਂਦੇ ਆ, ਪਰ ਇਸ ਵਾਰੀ ਮੇਰੇ ਕਹਿਣ ਤੇ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਦੀ ਠੰਡੀ ਠੰਡੀ ਅੰਬ ਵਾਲੀ ਖੀਰ ਬਣਾ ਕੇ ਖਾਓ। ਵੱਡਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਹੀ ਬਹੁਤ ਹੀ ਪਸੰਦ ਆਏਗੀ। ਖੀਰ ਬਣਾ ਕੇ ਖਾ ਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਖੀਰ ਦਾ ਸਵਾਦ ਕਿੱਦਾਂ ਦਾ ਲੱਗਿਆ।